ਮੈਂ ਕਿਹੜਾ ਇਹਨੂੰ ਬੁਲਾਉਣ ਗਈ ਹਾਂ ਕਿ ਆ ਜਾ ਮੇਰੇ ਘਰ ਦੀ ਨੂੰਹ ਬਣ ਜਾ।
ਨਾ ਮੰਮੀ, ਹੁਣ ਤੁਸੀਂ ਕੀ ਚਾਹੁੰਦੇ ਜੇ? ਮੈਂ ਇਹਨੂੰ ਲੈ ਕੇ ਹੋ ਜਾ ਵੱਖ, ਪੈ ਜੂਗੀ ਤੁਹਾਡੇ ਕਲੇਜੇ 'ਚ ਠੰਡ ਫਿਰ।
ਤੇ ਬਚਿਆ ਕੁਚਾ ਹੁਣ ਲੰਗੜੀ ਦਾ ਖਰਚਾ ਪਾ ਦਿੱਤਾ ਵੀ ਉਹਨੂੰ ਲੋਹੜੀ ਦੇ ਕੇ ਆਉਣੀ ਆ ਹੈ।
ਤੈਨੂੰ ਖੱਤੇ ਸੁਣਾਉਂਦੇ ਰਹਿੰਦੇ ਆ।
ਮੰਮੀ ਜੀ, ਮੈਂ ਇਹ ਪੁੱਛ ਲੈਂਦੀ ਆ ਕਿ ਤੁਸੀਂ ਕਦੋਂ ਕੁ ਆਉਣਾ ਆ, ਪਰ ਮੈਂ ਕੋਈ ਵੱਡੀ ਚੀਜ਼ ਬਾਰੇ ਨਹੀਂ ਉਹਨਾਂ ਨੂੰ ਕਹਿ ਸਕਦੀ।
ਕਿ ਵਿਆਹ ਕਰਕੇ ਘਰ 'ਚ ਕਲੇਸ਼ ਪੈ ਜਾਣਾ ਵਾ।
ਚੱਲ ਕੋਈ ਨਹੀਂ ਧੀਏ, ਵਾਹਿਗੁਰੂ ਅੱਗੇ ਅਰਦਾਸ ਕਰ।
ਤੇ ਬਾਹਰ ਬੈਠ ਜਾਓ।
ਆਪਾਂ ਅੰਦਰ ਚੱਲਦੇ ਆ ਨਾ, ਠੰਡ ਵੇ ਕਿੰਨੀ ਆ।
ਨਹੀਂ ਵੀਰੇ, ਅੰਦਰ ਨਾ ਸੋਫੇ ਤੇ ਨਾ ਕੱਪੜੇ ਸੁੱਕਣੇ ਪਏ ਆ।
ਤੇ ਪੂਜਾ, ਮਾਸੀ ਜੀ ਨਹੀਂ ਲੱਭਦੇ ਪਏ, ਕਿੱਥੇ ਨੇ?
ਉਹ ਤਾਂ ਅੰਦਰ ਹੀ ਬੈਠੇ ਨੇ ਮੰਮੀ ਜੀ, ਉਹਨਾਂ ਦੀ ਅੱਜ ਤਬੀਅਤ ਨਹੀਂ ਠੀਕ ਹੈਗੀ।
ਆਹੋ ਪੂਜਾ, ਇੱਕ ਤੇ ਠੰਡ ਹੀ ਬੜੀ ਆ, ਬਜ਼ੁਰਗ ਬੰਦੇ ਨੂੰ ਤਾਂ ਵੈਸੇ ਬੜੀ ਛੇਤੀ ਫੜਦੀ ਆ ਠੰਡ।
ਹਾਂਜੀ ਵੀਰੇ, ਠੰਡ ਤਾਂ ਬਹੁਤ ਪੈਂਦੀ ਆ। ਹੋਰ ਤੁਸੀਂ ਦੱਸੋ ਭਾਬੀ ਜੀ, ਠੀਕ ਹੋ?
ਹਾਂ ਹਾਂ, ਮੈਨੂੰ ਕੀ ਹੋਣਾ, ਮੈਂ ਠੀਕ ਠਾਕ ਆ। ਤੂੰ ਸੁਣਾ, ਤੇਰਾ ਲੱਗ ਗਿਆ ਜੀ?
ਹਾਂਜੀ।
ਵੈਸੇ ਪੂਜਾ, ਸਾਡੇ ਕੋਲ ਆਇਆ ਨਹੀਂ ਗਿਆ, ਤੈਨੂੰ ਹੀ ਪਤਾ ਵਾ ਇੱਕ ਤਾਂ ਠੰਡ ਬਹੁਤ ਆ।
ਹਾਂਜੀ।
ਤੇ ਮੈਂ ਹੁਣ ਚੱਲ ਪੂਜਾ ਨੂੰ ਲੋਹੜੀ ਦੇ ਆਈਏ ਜਾ ਕੇ।
ਉਹ ਤਾਂ ਤੁਸੀਂ ਵਧੀਆ ਕੀਤਾ ਤੁਸੀਂ ਆ ਗਏ। ਹੋਰ ਦੱਸੋ ਵੀਰ ਜੀ, ਮੰਮੀ ਜੀ ਹੋਣੀ ਠੀਕ ਆ?
ਬਸ ਵਧੀਆ ਵਧੀਆ। ਹਾਂ, ਮੰਮੀ ਠੀਕ ਠਾਕ ਆ।
ਵੱਡੀ ਭੈਣ ਠੀਕ ਆ?
ਹਾਂ, ਠੀਕ ਠਾਕ ਸਭ।
ਉਹਨਾਂ ਨੂੰ ਵੀ ਲੈ ਆਉਂਦੇ ਤੁਸੀਂ।
ਉਹ ਠੰਡ ਬੜੀ, ਉਹਦੇ ਕਰਕੇ ਲਿਆਏ।
ਬੱਲੇ, ਕੀ ਹਾਲ ਆ ਮਨਦੀਪ, ਠੀਕ ਆ?
ਹੋਰ ਕੀ ਹਾਲ ਚਾਲ ਜੇ?
ਵਧੀਆ। ਸਤਿ ਸ਼੍ਰੀ ਅਕਾਲ ਭਾਬੀ ਜੀ।
ਆ ਗਏ ਤੁਸੀਂ?
ਚਾਹ ਚੂਹ ਪਿਆਈ ਕਿ ਨਹੀਂ?
ਨਹੀਂ ਨਹੀਂ, ਹਜੇ ਨਹੀਂ।
ਆ ਲੈ ਚਾਹ ਚੂਹ ਤੂੰ ਬਣਾ ਅੰਦਰ ਜਾ ਕੇ।
ਆਈ ਮੈਂ।
ਹਾਂ, ਆ ਗਏ ਤੇਰੇ ਪੇਕੇ?
ਹਾਂਜੀ।
ਤੇ ਕੀ ਲੈ ਕੇ ਆਏ ਨੇ?
ਉਹ ਰਿਓੜੀਆਂ ਗੱਚਕ ਤੇ ਦੋ ਸੂਟ ਲਿਆਂਦੇ ਨੇ, ਇੱਕ ਤੁਹਾਡਾ ਤੇ ਇੱਕ ਮੇਰਾ।
ਮੈਨੂੰ ਤੇ ਪਤਾ ਹੀ ਉਹਨਾਂ ਦੀ ਔਕਾਤ ਦਾ, ਹੋਰ ਉਹਨਾਂ ਲੈ ਕੇ ਕੀ ਆਉਣਾ ਸੀ? ਕੋਈ ਚੀਜ਼ ਲੈ ਕੇ ਆਉਂਦੇ, ਕੋਈ ਮਸ਼ੀਨ, ਕੋਈ ਫਰਿੱਜ ਅਸੀਂ ਵਰਤਦੇ ਕੋਈ ਸਾਲ ਭਰ ਹੈ। ਸੂਟਾਂ ਦਾ ਕੀ ਆ, ਅਸੀਂ ਪਾ ਲੈਣੇ ਆ, ਲਾ ਲੈਣੇ ਆ, 6 ਮਹੀਨੇ ਨਹੀਂ ਕੱਢਣੇ ਤੇ ਪਾੜ ਜਾਣੇ ਆ। ਤੇ ਆਹ ਕੀ ਹੱਥ ਫੜਿਆ ਵਾ? ਅੱਛਾ, ਜਿੰਨੇ ਦਾ ਸਮਾਨ ਉਹ ਲੈ ਕੇ ਆਏ ਨੇ, ਓਨਾ ਕੁ ਤੂੰ ਉਹਨਾਂ ਨੂੰ ਖਵਾ ਕੇ ਤੇ ਤੋਰ ਦੇ, ਤੇ ਮੇਰੇ ਪੁੱਤ ਦੇ ਪੈਸੇ ਏਦਾਂ ਗਵਾਈ ਜਾ, ਖਰਾਬ ਕਰੀ ਜਾ। ਮੇਰੇ ਬੰਦਿਆਂ ਨੂੰ ਗੱਲ ਸੁਣ ਲਾ, ਚਾਹ ਬਣਾ ਕੇ ਤੇ ਉਹਨਾਂ ਨੂੰ ਬਾਹਰੋਂ ਬਾਹਰ ਤੋਰ ਦੇ। ਨਾਲ ਤੈਨੂੰ ਮੇਰੀ ਗੱਲ ਯਾਦ ਹੈਗੀ ਹੈ ਨਾ, ਅੰਦਰ ਪੈਰ ਨਹੀਂ ਪਾਉਣਾ ਚਾਹੀਦਾ ਉਹਨਾਂ ਨੂੰ, ਤੇ ਮੇਰੇ ਮੱਥੇ ਤੇ ਬਿਲਕੁਲ ਨਾ ਲਾਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਪੁੱਤ, ਠੀਕ ਠਾਕ ਹੈ, ਵਧੀਆ।
ਬੜੇ ਰਜਾਈ 'ਚ ਬੈਠੇ, ਮੈਂ ਤਾਂ ਕਿਹਾ ਮਾਸੀ ਬਾਹਰ ਮਿਲਣ ਵਾਸਤੇ ਆਉਣਗੇ।
ਕੁਛ ਨਹੀਂ ਪੁੱਤ, ਮੇਰੀ ਸਿਹਤ ਥੋੜ੍ਹੀ ਢਿੱਲੀ ਸੀ ਤੇ ਉੱਤੋਂ ਤੈਨੂੰ ਪਤਾ ਠੰਡ ਵੀ ਇੰਨੀ ਪੈਣ ਡਈ ਆ, ਤਾਂ ਕਰਕੇ ਮੈਂ ਬਿਸਤਰੇ 'ਚ ਬੈਠੀ ਆ।
ਆਹੋ ਮਾਸੀ, ਠੰਡ ਤੇ ਬਹੁਤ ਜ਼ਿਆਦਾ ਵਾ। ਹੋਰ ਦਵਾਈ ਦਵਾਈ ਲਿਆਂਦੀ ਜੇ?
ਹਾਂ ਪੁੱਤ, ਲੈ ਕੇ ਤੇ ਆਈ ਆ।
ਆਹੋ ਚਲੋ ਵਧੀਆ ਵਾ। ਹੋਰ ਪੂਜਾ ਕੰਮ ਕੁਮ ਕਰਦੀ ਕਿ ਨਹੀਂ?
ਆਹੋ ਕਰਦੀ ਆ, ਕਿਉਂ?
ਸਹੀ ਗੱਲ ਆ ਮਾਸੀ ਜੀ, ਕੁੜੀਆਂ ਆਪਣੇ ਘਰ ਕੰਮ ਕਰਦੀਆਂ ਚੰਗੀਆਂ ਲੱਗਦੀਆਂ। ਨਾਲੇ ਮਾਸੀ ਜੀ, ਜਦੋਂ ਦਾ ਤੁਹਾਡਾ ਵਿਆਹ ਹੋਇਆ ਤੁਸੀਂ ਤੇ ਕਿਤੇ ਸਾਡੇ ਕੋਲ ਆਏ ਨਹੀਂ ਜੇ।
ਅੱਛਾ, ਜਿੱਥੋਂ ਤੱਕ ਤੈਨੂੰ ਮੈਂ ਜਾਣਦੀ ਆ, ਤੂੰ ਤੇ ਬਿਨਾਂ ਮਤਲਬ ਦੇ ਕਿਸੇ ਦੇ ਕੋਲ ਨਹੀਂ ਬਹਿੰਦੀ ਆ। ਮੇਰੇ ਵਾਲ ਧੁੱਪ 'ਚ ਨਹੀਂ ਚਿੱਟੇ ਹੋਏ, ਉਮਰ ਨਾ ਹੋਏ ਆ, ਮੇਰਾ ਵੀ ਤਜਰਬਾ ਵਾ। ਤੂੰ ਕੰਮ ਦੱਸ, ਕਾਹਦੇ ਵਾਸਤੇ ਅੰਦਰ ਆਈ ਆ?
ਨਹੀਂ ਨਹੀਂ ਮਾਸੀ ਜੀ, ਮੈਂ ਕਿਹਾ ਚਲ ਮਾਸੀ ਬਾਹਰ ਨਹੀਂ ਆਏ ਮਿਲਣ ਵਾਸਤੇ ਤੇ ਮੈਂ ਹੀ ਤੁਹਾਨੂੰ ਮਿਲ ਆਵਾਂ ਆਣ ਕੇ।
ਜਿੱਥੋਂ ਤੱਕ ਤੈਨੂੰ ਮੈਂ ਅੱਗੇ ਵੀ ਕਿਹਾ ਵਾ ਕਿ ਤੈਨੂੰ ਮੈਂ ਜਾਣਦੀ ਆ, ਤੂੰ ਗੱਲ ਦੱਸ ਜਿਹੜੇ ਮੈਨੂੰ ਇੰਨੇ ਮਿੱਠੇ ਪੋਚੇ ਪਾਉਣ ਡਈ ਆ।
ਸੁਣੋ ਫਿਰ ਮਾਸੀ ਜੀ, ਮੈਂ ਨਾ ਆਪਣੀ ਨਨਾਣ ਵਿਆਹੁਣੀ ਆ ਕਿਸੇ ਤਰ੍ਹਾਂ ਵੀ, ਤੇ ਮੈਂ ਚਾਹੁੰਦੀ ਆ ਵੀ ਉਹ ਆਪਣੇ ਘਰ ਜਾਵੇ ਤੇ ਮੇਰੀ ਉਸ ਘਰ ਦੇ ਵਿੱਚ ਚੱਲੇ, ਕਿਉਂਕਿ ਉਹ ਮੇਰੀ ਉਸ ਘਰ 'ਚ ਚੱਲਣ ਨਹੀਂ ਦਿੰਦੀ।
ਅੱਛਾ।
ਤੇ ਇੱਕ ਮੇਰਾ ਘਰ ਵਾਲਾ ਜਿਹੜਾ ਆਪਣੀ ਮਾਂ ਤੇ ਭੈਣ ਦੇ ਮਗਰ ਹੀ ਲੱਗਾ ਰਹਿੰਦਾ ਵਾ, ਤੇ ਜਦੋਂ ਮੈਂ ਕੋਈ ਕੰਮ ਕਹਦਾ, ਮੈਂ ਤਾਂ ਆਪਣੀ ਭੈਣ ਵਿਆਹੁਣੀ ਆ, ਮੈਂ ਤਾਂ ਆਪਣੀ ਭੈਣ ਵਿਆਹੁਣੀ ਆ। ਮੈਂ ਕਹਿੰਦੀ ਇਹਦੀ ਭੈਣ ਵਿਆਹੀ ਜਾਏ ਤੇ ਮੇਰੀ ਜ਼ਿੰਦਗੀ 'ਚ ਸਕੂਨ ਆਏ ਕਿਤੇ।
ਤੇ ਵਿਆਹ ਦੇ ਫਿਰ, ਫਿਰ ਮੇਰੇ ਕੋ ਕੀ ਕਰਨ ਆਈ ਆ?
ਮਾਸੀ ਜੀ, ਅਸਲ ਗੱਲ ਤੁਹਾਨੂੰ ਮੈਂ ਦੱਸਦੀ ਆ, ਮੇਰੀ ਨਾ ਭੂਆ ਰਿਸ਼ਤਾ ਕਰਾਉਂਦੀ ਆ ਇਹਦਾ, ਤੇ ਮੈਂ ਚਾਹੁੰਦੀ ਆ ਵੀ ਮੇਰੀ ਤਾਂ ਉਹਨਾਂ ਨੇ ਮੰਨਣੀ ਨਹੀਂ, ਤੇ ਤੁਸੀਂ ਵਿੱਚ ਪਾ ਕੇ ਤੇ ਮੇਰੀ ਨਨਾਣ ਦਾ ਰਿਸ਼ਤਾ ਕਰਾਓ।
ਤੇ ਕੀ ਗੱਲ, ਮੁੰਡੇ 'ਚ ਕੋਈ ਐਬ ਆ?
ਮਾਸੀ ਜੀ, ਮੁੰਡੇ 'ਚ ਤੇ ਕੋਈ ਐਬ ਨਹੀਂ ਹੈਗਾ, ਤੇ ਪਰ ਮੇਰੀ ਨਨਾਣ ਨਹੀਂ ਨਾ ਵਿਆਹ ਨੂੰ ਮੰਨਦੀ, ਤੇ ਜੇ ਤੁਸੀਂ ਵਿੱਚ ਪਾ ਕੇ ਉਹਦਾ ਰਿਸ਼ਤਾ ਕਰਾਓਗੇ ਤੇ ਉਹ ਤੇ ਝੱਟ ਮੰਨ ਜੂ ਵਿਆਹ ਨੂੰ।
ਅੱਛਾ, ਤੇ ਮੈਂ ਚੱਲ ਉਹਦਾ ਰਿਸ਼ਤਾ ਤੇ ਕਰਾ ਦਾਂਗੀ ਕਹਿ ਕੇ, ਪਰ ਇਹਦੇ ਵਿੱਚ ਮੇਰਾ ਕੀ ਫਾਇਦਾ ਹੋਊਗਾ?
ਮਾਸੀ ਜੀ, ਤੁਹਾਡਾ ਫਾਇਦਾ ਜੋ ਹੋਣਾ ਨਾ ਉਹ ਮੈਂ ਤੁਹਾਨੂੰ ਦੱਸਦੀ ਆ। ਜੇ ਤੁਸੀਂ ਮੇਰੀ ਨਨਾਣ ਦਾ ਵਿੱਚ ਪੈ ਕੇ ਰਿਸ਼ਤਾ ਕਰਾ ਦਿਓ ਨਾ, ਤੇ ਜੋ ਵੀ ਤੁਸੀਂ ਲੋਹੜੀ ਤੇ ਡਿਮਾਂਡ ਕਰਿਆ ਕਰੋਗੇ ਨਾ, ਉਹ ਤੁਹਾਨੂੰ ਲਿਆ ਕੇ ਦੇਣ ਦੀ ਉਹ ਮੇਰੀ ਜ਼ਿੰਮੇਵਾਰੀ ਆ। ਕਿਸੇ ਤਰ੍ਹਾਂ ਵੀ ਤੁਹਾਡੀ ਡਿਮਾਂਡ ਪੂਰੀ ਹੋਊਗੀ।
ਅੱਛਾ, ਤੇ ਇਹ ਗੱਲ ਆ। ਤੇ ਤੂੰ ਇਹ ਸਮਝ ਲਾ ਕਿ ਤੇਰੀ ਨਨਾਣ ਦਾ ਰਿਸ਼ਤਾ ਸਿਰੇ ਚੜ੍ਹ ਹੀ ਗਿਆ।
ਹਾਂਜੀ। ਚਲੋ ਠੀਕ ਆ ਮਾਸੀ ਜੀ, ਹੁਣ ਇਹ ਤੁਹਾਡੀ ਜ਼ਿੰਮੇਵਾਰੀ ਜੇ।
ਤੂੰ ਬੇਫਿਕਰੀ ਹੋ ਕੇ ਜਾ, ਤੂੰ ਸਮਝ ਲੈ ਕਿ ਤੇਰਾ ਕੰਮ ਹੋ ਗਿਆ।
ਚਲੋ ਠੀਕ ਆ ਮਾਸੀ ਜੀ, ਬਾਹਰ ਚੱਲਦੀ ਆ ਹੁਣ ਮੈਂ।
ਚੱਲ ਤੂੰ ਬਾਹਰ ਜਾ ਕੇ ਬਹਿ, ਮੈਂ ਵੀ ਆਉਂਦੀ ਆ।
ਚਲ ਗਏ ਨੇ, ਸ਼ੁਕਰ ਆ। ਕਹਿੰਦੀ ਮੇਰੀ ਨਨਾਣ ਦਾ ਰਿਸ਼ਤਾ ਕਰਾ ਦੇ। ਦੱਸ ਮੈਂ ਕੀ ਲੈਣਾ ਰਿਸ਼ਤੇ ਵਿੱਚੋਂ? ਮੈਂ ਤੇ ਅੱਗੇ ਰਿਸ਼ਤੇਦਾਰੀ ਘਟਾਉਣ ਨੂੰ ਫਿਰਦੀ ਆ। ਜਿਹੜੀ ਉਸ ਘਰ 'ਚ ਵਿਆਹ ਕੇ ਇੱਥੇ ਆਈ ਆ, ਮੈਂ ਤੇ ਉਹਨੂੰ ਕੱਢਣਾ ਚਾਹੁੰਦੀ ਆ। ਹੈਂ, ਇਹ ਮੇਰੇ ਨਾਲ ਰਿਸ਼ਤੇਦਾਰੀ ਵਧਾਉਣ ਨੂੰ ਗੱਲ ਕਰਦੀ ਆ। ਮੈਂ ਕੀ ਲੈਣਾ ਰਿਸ਼ਤਾ ਕਰਾ ਕੇ? ਮੈਂ ਤੇ ਕਿਸੇ ਪਾ ਜਾਣਾ ਇਹਨੂੰ ਘਰੋਂ ਕੱਢ ਕੇ ਆਪਣੇ ਪੁੱਤ ਦਾ ਕਿਸੇ ਚੰਗੇ ਘਰ 'ਚ ਵਿਆਹ ਕਰਨਾ ਵਾ। ਮੈਂ ਕੀ ਲੈਣਾ ਇਹਦੀ ਨਨਾਣ ਦਾ ਰਿਸ਼ਤਾ ਕਰਾ ਕੇ? ਨਾਲੇ ਮੈਂ ਕਿਹੜਾ ਲੋਹੜੀ ਦੀ ਭੁੱਖੀ ਆ? ਮੈਂ ਤਾਂ ਜਿਹੜੀ ਚੰਗੀ ਨੂੰਹ ਆਏਗੀ, ਸਾਰਾ ਕੁਝ ਲਿਆਏਗੀ ਮੇਰੇ ਵਾਸਤੇ, ਮੈਂ ਆਪਣੇ ਪੁੱਤ ਨੂੰ ਉਸ ਘਰ ਵਿਆਹਾਂਗੀ। ਮੈਂ ਕੀ ਲੈਣਾ ਇਹਨਾਂ ਦੀਆਂ ਲੋਹੜੀਆਂ ਤੋਂ?
ਮੰਮੀ, ਕਮ ਸੇ ਕਮ ਆ ਕੇ ਤੁਸੀਂ ਬਾਹਰ ਤੇ ਬਹਿ ਜਾਣਾ ਸੀ। ਅਗਲੇ ਪਹਿਲੀ ਵਾਰੀ ਲੋਹੜੀ ਲੈ ਕੇ ਆਇਆ, ਨਾਲੇ ਆਪਣੇ ਵੋਟੀ ਲੈ ਕੇ ਆਇਆ, ਅਗਲਾ ਕੀ ਸੋਚੂਗਾ ਸਾਡੇ ਬਾਰੇ? ਤੁਸੀਂ ਅੰਦਰ ਨਾਰਾਜ਼ ਹੋ ਕੇ ਬੈਠੇ ਜੇ।
ਮੈਂ ਕੀ ਕਰਾਂ? ਮੈਂ ਠੇਕਾ ਥੋੜਾ ਲਿਆ ਵਾ ਉਹਨਾਂ ਦੇ ਲਾਗੇ ਬਹਿਣ ਦਾ।
ਵੀ ਠੇਕੇ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ? ਤੁਹਾਡਾ ਤੇ ਪਹਿਲੇ ਦਿਨ ਵਾਲਾ ਹਿਸਾਬ ਆ। ਕਮ ਸੇ ਕਮ ਬੰਦਾ ਆ ਕੇ ਬਾਹਰ ਬਹਿ ਜਾਂਦਾ। ਮੈਨੂੰ ਤੇ ਪੂਜਾ ਨੇ ਸਾਰੀ ਗੱਲ ਦੱਸਤੀ ਸੀ ਪਹਿਲੇ ਵੀ ਤੁਸੀਂ ਬਾਹਰ ਨਹੀਂ ਆਣਾ, ਪਰ ਮੈਂ ਉਹਨਾਂ ਸਾਹਮਣੇ ਤਾਂ ਨਹੀਂ ਬੋਲਿਆ। ਜੇ ਮੈਂ ਬੋਲਦਾ ਤੇ ਤੁਹਾਡਾ ਕੋਈ ਪਤਾ ਨਹੀਂ ਤੁਸੀਂ ਕਿਹੜੀ ਗੱਲ ਕਰ ਦੇਣੀ ਤੇ ਉੱਥੇ ਸਾਡੀ ਬੇਇੱਜ਼ਤੀ ਹੋ ਜਾਣੀ ਰਿਸ਼ਤੇਦਾਰਾਂ ਸਾਹਮਣੇ।
ਵੇ ਮੁੰਡਿਆ, ਥੋੜਾ ਹੌਲੀ ਬੋਲ, ਅਕਸਰ ਤੇਰੀ ਮੈਂ ਮਾਂ ਵਾਂ। ਕੱਲ ਦੀ ਆਈ ਜਵਾਕੜੀ ਪਿੱਛੇ ਲਾ ਕੇ ਤੂੰ ਮੈਨੂੰ ਅਵਾ ਤਵਾ ਬੋਲੀ ਜਾਣ ਡਿਆ ਵਾ। ਨਾਲੇ ਮੁੰਡਿਆ, ਤੂੰ ਮੇਰੇ ਵੱਲ ਆ ਗਿਆ ਵਾ, ਇਹਨੂੰ ਵੀ ਪੁੱਛ ਲਾ। ਇਹਨੂੰ ਮੈਂ ਕਿਹਾ ਨਹੀਂ ਕਿ ਆਪਣੇ ਭਰਾ ਨੂੰ ਫੋਨ ਕਰਕੇ ਕੋਈ ਚੰਗੀ ਵੱਡੀ ਚੀਜ਼ ਮੰਗਾ ਲਾ? ਇਹਨੇ ਮੇਰੀ ਇੱਕ ਨਹੀਂ ਮੰਨੀ। ਜੇ ਇਹਨੇ ਮੇਰੀ ਮੰਨੀ ਹੁੰਦੀ ਤੇ ਮੈਂ ਵੀ ਇਹਦੇ ਭਰਾ ਭਰਜਾਈ ਕੋਲ ਜਾ ਕੇ ਬਹਿੰਦੀ, ਘੜੀ ਗੱਲਾਂ ਬਾਤਾਂ ਕਰਦੀ। ਜਦੋਂ ਇਹ ਨਹੀਂ ਮੇਰੀ ਮੰਨਦੀ ਤੇ ਮੈਂ ਕਾਹਤੋਂ ਤੁਹਾਡੀ ਮੰਨਾਂ ਫਿਰ?
ਮੰਮੀ ਜੀ, ਤੁਹਾਨੂੰ ਪਤਾ ਤੇ ਹੈਗਾ ਵਾ ਮੇਰੇ ਵੀਰੇ ਦੇ ਸਿਰ ਤੇ ਹਲੇ ਕਿੰਨੀਆਂ ਜ਼ਿੰਮੇਵਾਰੀਆਂ ਨੇ।
ਨਹੀਂ, ਜੇ ਭਰਾ ਤੇਰੇ ਤੇ ਇੰਨੀਆਂ ਜ਼ਿੰਮੇਵਾਰੀਆਂ ਵਾ ਤੇ ਤੇਰੀ ਭੈਣ ਕੰਮ ਤੇ ਕਰਦੀ ਸੀ, ਹੁਣ ਕਾਹਤੋਂ ਉਹਨੂੰ ਹਟਾ ਕੇ ਘਰ ਬਿਠਾ ਲਿਆ ਵਾ? ਅੱਗੇ ਵੀ ਤੇ ਉਹ ਸਾਰਾ ਘਰ ਦਾ ਸਰਕਲ ਲਈ ਫਿਰਦੀ ਸੀ।
ਮੰਮੀ ਜੀ, ਵੀਰਾ ਨਹੀਂ ਜਾਣ ਦਿੰਦਾ ਦੀਦੀ ਨੂੰ ਹੁਣ ਕੰਮ ਤੇ।
ਜੇ ਵੀਰਾ ਕੰਮ ਤੇ ਨਹੀਂ ਜਾਣ ਦਿੰਦਾ ਤੇ ਉਹਦਾ ਵਿਆਹ ਕਰ ਦੇਣ। ਵਿਹਲੀ ਬੈਠੀ ਰਾਸ਼ਨ ਖਾ ਖਾ ਕੇ ਫਿੱਟੀ ਪਈ ਆ, ਉਹਦਾ ਵਿਆਹ ਹੋ ਜਾਏਗਾ। ਜਿੰਨਾ ਰਾਸ਼ਨ ਤੇ ਖਰਚਾ ਕਰਦੇ ਜੇ, ਉਹਦੇ ਨਾਲ ਕੋਈ ਤੈਨੂੰ ਚੀਜ਼ ਦੇ ਜਾਂਦੇ ਹਾਂ। ਵੇਖਾਂ ਹਾਂ ਹੁਣ ਕਿੱਡਾ ਇਹਨੂੰ ਦੁੱਖ ਲੱਗਾ ਵਾ, ਭੱਜ ਗਈ ਆ ਰੋਂਦੀ ਰੋਂਦੀ, ਫਫੜੇ ਕਰਦੀ ਫਿਰਦੀ ਆ ਮੇਰੇ ਅੱਗੇ। ਜਾ ਜਾ, ਕਿੱਡਾ ਜੋਰੂ ਦਾ ਗੁਲਾਮ ਬਣਿਆ ਫਿਰਦਾ ਵਾ।
ਆ ਜਿਹੜੀਆਂ ਤੂੰ ਚਲਾਕੀਆਂ ਖੇਡ ਕੇ ਆਈ ਨਾ ਪੂਜਾ ਦੀ ਸੱਸ ਦੇ ਨਾਲ ਕਿ ਹਾਂਜੀ ਮਾਸੀ ਜੀ ਸੰਦੀਪ ਦਾ ਰਿਸ਼ਤਾ ਕਰਾਓ, ਸੰਦੀਪ ਦਾ ਰਿਸ਼ਤਾ ਤਾਂ ਮੈਂ ਤੇਰੇ ਕਹਿਣ ਤੇ ਕਦੀ ਵੀ ਨਹੀਂ ਹੋਣ ਦੇਣਾ। ਸੁਣ ਲਈ ਮੇਰੀ ਗੱਲ? ਤਾਂ ਹੁਣ ਚੁੱਪ ਕਰਕੇ ਚੱਲ ਪਾ ਘਰ ਨੂੰ। ਵੱਡੀ ਆਈ ਸੰਦੀਪ ਦਾ ਰਿਸ਼ਤਾ ਕਰਾਉਣ।
ਇਹਦੀ ਕਿੱਦਾਂ ਹਿੰਮਤ ਪਈ ਆ ਮੇਰੇ ਦੱਸੇ ਰਿਸ਼ਤੇ ਨੂੰ ਮਨਾ ਕਰਨ ਦੀ? ਆਪ ਤੇ ਕਿਤੇ ਕਰਨਾ ਨਹੀਂ ਆ ਤੇ ਦੂਜਿਆਂ ਦੇ ਵੀ ਰਿਸ਼ਤੇ ਨੂੰ ਮਨਾ ਕਰ ਦੇਣਾ ਹੁੰਦਾ ਵਾ।
ਮਨਦੀਪ, ਸਿਮਰ ਨੂੰ ਕੀ ਹੋਇਆ? ਏਦਾਂ ਕਿਉਂ ਬੋਲਣ ਡਈ ਆ ਇੰਨੇ ਗੁੱਸੇ 'ਚ?
ਮੰਮੀ, ਇਹਨੂੰ ਕੀ ਹੋਣਾ, ਇਹਨੂੰ ਕੀ ਹੋਣਾ ਵਾ? ਇਹਦਾ ਤਾਂ ਦਿਮਾਗ ਹੀ ਹਿੱਲਿਆ ਵਾ।
ਗੱਲ ਕੀ ਹੋਈ ਆ? ਗੱਲ ਤੇ ਦੱਸ।
ਮੰਮੀ, ਗੱਲ ਕੀ ਹੋਣੀ ਆ, ਉੱਥੇ ਪੂਜਾ ਦੀ ਸੱਸ ਨਾਲ ਸਲਾਈ ਪਈ ਸੀ ਕਿ ਮੇਰੀ ਭੂਆ ਰਿਸ਼ਤਾ ਕਰਾਉਂਦੀ ਸੰਦੀਪ ਨੂੰ, ਤੇ ਮੈਂ ਤਾਂ ਉੱਥੇ ਕਰਤਾ ਮਨਾ।
ਤੂੰ ਕਿਉਂ ਪੁੱਤ ਮਨਾ ਕੀਤਾ ਰਿਸ਼ਤੇ ਵੱਲੋਂ?
ਤੇ ਮੰਮੀ, ਮਨਾ ਹੀ ਕਰਨਾ ਸੀ, ਤੂੰ ਆਪ ਸਿਆਣੀ ਆ, ਇਹ ਕਿੰਨਾ ਕੁ ਚੰਗਾ ਚਾਹੁੰਦੀ ਹੈ ਸੰਦੀਪ ਨੂੰ। ਰਿਸ਼ਤਾ ਵੀ ਤਾਂ ਇਹਨੇ ਉਦਾਂ ਦਾ ਹੀ ਕਰਾਉਣਾ ਸੀ ਸੰਦੀਪ ਨੂੰ।
ਹੁਣ ਪੁੱਤ ਕਿੱਦਾਂ ਕਰਨਾ ਫਿਰ ਰਿਸ਼ਤੇ ਦਾ?
ਉਹ ਮੰਮੀ, ਤੂੰ ਟੈਨਸ਼ਨ ਨਾ ਲੈ, ਮੈਂ ਸੰਦੀਪ ਭੈਣ ਵਾਸਤੇ ਮੁੰਡਾ ਲੱਭਿਆ ਵਾ।
ਅੱਛਾ, ਤੇ ਮੁੰਡਾ ਕੀ ਕਰਦਾ ਆ?
ਮੰਮੀ, ਮੁੰਡਾ ਨਾ ਵਧੀਆ ਨੌਕਰੀ ਤੇ ਲੱਗਾ ਵਾ, ਵਧੀਆ ਕਾਰੋਬਾਰ ਆ ਉਹਨਾਂ ਦਾ, ਤੇ ਕਿਸੇ ਗੱਲ ਦੀ ਟੈਨਸ਼ਨ ਨਾ ਲਈ।
ਚੱਲ ਪੁੱਤ ਵੇਖ ਲੈ ਜਿੱਦਾਂ ਤੇਰੀ ਮਰਜ਼ੀ ਆ, ਤੇ ਉਦਾਂ ਮੁੰਡਾ ਚੰਗਾ ਆ ਨਾ?
ਮੰਮੀ, ਸੰਦੀਪ ਭੈਣ ਨੇ ਸਾਡੇ ਵਾਸਤੇ ਕਿੰਨਾ ਕੁਝ ਕੀਤਾ ਵਾ, ਤੇ ਮੈਂ ਸੰਦੀਪ ਭੈਣ ਲਈ ਮਾੜਾ ਰਿਸ਼ਤਾ ਲੱਭੂੰਗਾ?
ਆਹੋ ਪੁੱਤ, ਇਹ ਤੇ ਗੱਲ ਤੇਰੀ ਸਹੀ ਆ। ਤੇ ਮੇਰੀ ਗੱਲ ਸੁਣ, ਉਹ ਤੇ ਰੁੱਸ ਕੇ ਅੰਦਰ ਬਹਿ ਗਈ ਆ।
ਉਹ ਮੰਮੀ, ਤੂੰ ਉਹਦੀ ਟੈਨਸ਼ਨ ਨਾ ਲੈ, ਮੈਨੂੰ ਪਤਾ ਉਹ ਕਿਉਂ ਰੁੱਸ ਕੇ ਬੈਠੀ ਆ। ਉਹ ਇਹੀ ਗੱਲੋਂ ਰੁੱਸ ਕੇ ਬੈਠੀ ਨਾ ਕਿ ਸੰਦੀਪ ਭੈਣ ਇਹ ਘਰੋਂ ਨਿਕਲ ਜੇ। ਤਾਂ ਉਹ ਹੁਣ ਤੂੰ ਟੈਨਸ਼ਨ ਨਾ ਲੈ, ਜਦੋਂ ਸੰਦੀਪ ਭੈਣ ਦਾ ਵਿਆਹ ਹੋ ਗਿਆ ਤੇ ਸੰਦੀਪ ਭੈਣ ਨੇ ਵਿਆਹੀ ਜਾਣਾ, ਤੇ ਸੰਦੀਪ ਭੈਣ ਨੇ ਤੇ ਘਰੋਂ ਚੱਲ ਜਾਣਾ, ਤੇ ਉਹਦਾ ਆਪੇ ਗੁੱਸਾ ਠੰਡਾ ਹੋ ਜਾਣਾ। ਤੇ ਜੇ ਗੁੱਸਾ ਫੇਰ ਵੀ ਨਾ ਠੰਡਾ ਹੋਇਆ ਤੇ ਫੇਰ ਮੰਮੀ ਦੂਜਾ ਤਰੀਕਾ ਵੀ ਹੈਗਾ ਮੇਰੇ ਕੋਲ, ਤੂੰ ਟੈਨਸ਼ਨ ਨਾ ਲਈ।
ਚੱਲ ਪੁੱਤ ਫਿਰ ਤੂੰ ਬਹੁਤੀ ਦੇਰ ਨਾ ਲਾ, ਤੇ ਤੂੰ ਮੁੰਡੇ ਨੂੰ ਕਿਸੇ ਦਿਨ ਬੁਲਾ ਲਾ, ਫਿਰ ਉਹਨਾਂ ਨੂੰ ਗੱਲ ਕਰ ਲਈਏ।
ਚੱਲ ਠੀਕ ਆ ਮੰਮੀ, ਮੈਂ ਨਾ ਮੁੰਡੇ ਨਾਲ ਕਰਦਾ ਗੱਲ, ਤੇ ਕਿਸੇ ਦਿਨ ਉਹਨਾਂ ਨੂੰ ਘਰੇ ਬੁਲਾ ਲੈਂਦੇ ਆਪਾਂ।
ਆਹੋ ਬੁਲਾ ਲਾ ਫਿਰ।
ਤਾਈਓ ਮਨਦੀਪ ਨੇ ਮੇਰੇ ਕਰਾਏ ਰਿਸ਼ਤੇ ਤੋਂ ਮਨਾ ਕਰ ਦਿੱਤਾ ਵਾ, ਕਿਉਂਕਿ ਮੁੰਡਾ ਤੇ ਇਹਨੇ ਆਪਣੀ ਭੈਣ ਵਾਸਤੇ ਆਪ ਲੱਭ ਕੇ ਰੱਖਿਆ ਵਾ। ਚੱਲ ਮੈਨੂੰ ਐ ਗੱਲ ਨਾ ਕੀ, ਜਿਹੜਾ ਮਰਜ਼ੀ ਕਰਾਏ, ਮੈਂ ਤੇ ਬਸ ਇਹਨੂੰ ਘਰੋਂ ਹੀ ਕੱਢਣਾ ਕਿਸੇ ਤਰੀਕੇ ਦੇ ਨਾਲ, ਭਾਵੇਂ ਮੈਂ ਰਿਸ਼ਤਾ ਕਰਾਵਾਂ ਤੇ ਭਾਵੇਂ ਇਹਦਾ ਭਰਾ ਕਰਾਏ। ਮੈਂ ਤਾਂ ਨਹੀਂ ਮੇਰੇ ਛੇਤੀ ਛੇਤੀ ਗਲੋਂ ਲੱਥੇ ਬਸ। ਏਦਾਂ ਕਰਦੀ ਆ, ਮੰਮੀ ਨੂੰ ਦੱਸਦੀ ਆ ਖੁਸ਼ਖਬਰੀ। ਠੀਕ ਆ ਮੰਮੀ, ਮੈਂ ਤੁਹਾਨੂੰ ਇੱਕ ਵਧੀਆ ਜਿਹੀ ਗੱਲ ਦੱਸਾਂ। ਇਹ ਨਾ ਮੈਨੂੰ ਤੇ ਲੱਗਦਾ ਵਾ ਕਿ ਹੁਣ ਤੇ ਮੇਰੇ ਨਨਾਣ ਦਾ ਰਿਸ਼ਤਾ ਹੋ ਹੀ ਜਾਣਾ ਵਾ। ਉਹ ਮੰਮੀ ਭੂਆ ਵਾਲਾ ਨਹੀਂ, ਇਹਦਾ ਤੇ ਰਿਸ਼ਤਾ ਤਾਂ ਭਰਾ ਹੀ ਕਰਾਉਣ ਦਿਆ ਵਾ। ਤੇ ਮੈਂ ਕਿਹਾ ਸੀ ਤੇ ਮੇਰੇ ਰਿਸ਼ਤੇ ਨੂੰ ਤੇ ਮੰਨਿਆ ਹੀ ਨਹੀਂ। ਤੇ ਮੈਂ ਕਿਹਾ ਚੱਲ ਕਿਸੇ ਨਾ ਕਿਸੇ ਤਰ੍ਹਾਂ ਗਲੋਂ ਤੇ ਲੱਥੇ, ਕੋਈ ਤੇ ਕਰਾਵੇ ਇਹਦਾ ਰਿਸ਼ਤਾ। ਸਹੀ ਗੱਲ ਆ ਮੰਮੀ, ਤੁਹਾਡੀ ਬਿਲਕੁਲ ਸਹੀ ਗੱਲ ਆ। ਮੈਂ ਤਾਂ ਸੱਚੀ ਇਹ ਤੋਂ ਬਹੁਤ ਹੀ ਤੰਗ ਆਈ ਪਈ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਰੋਂ ਤੇ ਨਿਕਲੂਗੀ।